ਮੋਦੀ ਸਰਕਾਰ ਦੀਆਂ ਇਹ ਜੜ੍ਹਾਂ ਪੁੱਟਣ ਵਾਲਾ ਵੱਡਾ ਇਕੱਠ ਕਰਕੇ ਵਿਖਾਲਾਂਗੇ।
ਸਾਡੇ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਇਹ ਅਤਿਆਚਾਰ ਕੀਤਾ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਬੋਲਦਾ ਜੀ।
ਸਾਨੂੰ ਐਮਪੀ ਬਣਾ ਦਿਓ, ਅਸੀਂ ਲੋਕਾਂ ਦੀ ਸੇਵਾ ਕਰਾਂਗੇ। ਕੀ ਇਸ ਤਰ੍ਹਾਂ ਦੀ ਸੇਵਾ ਕਰਿਆ ਕਰਨਗੇ ਭਾਰਤ ਦੇ ਹਾਕਮ ਸਾਡੀ, ਜਦੋਂ ਅਸੀਂ ਕੋਈ ਆਵਾਜ਼ ਬੁਲੰਦ ਕਰਿਆ ਕਰਾਂਗੇ ਤੇ ਸਾਡੇ ਤੇ ਅਤਿਆਚਾਰ, ਅਥਰੂ ਗੈਸ ਦੇ ਗੋਲੇ ਦਾਗਿਆ ਕਰਨਗੇ?
ਸ਼ੰਭੂ ਰੇਲ ਟਰੈਕ ਤੇ ਜਿੱਥੇ ਹਰਿਆਣੇ ਦੇ ਕਿਸਾਨਾਂ ਦੀ ਰਿਹਾਈ ਵਾਸਤੇ ਆਪਣਾ ਮੋਰਚਾ ਚੱਲ ਰਿਹਾ ਵਾ, ਔਰ ਇਹਦੋਂ ਇੱਕ ਕਿਲੋਮੀਟਰ ਪਾਸੇ ਜਿਹੜਾ ਮੇਨ ਹਾਈਵੇ ਦਿੱਲੀ ਨੂੰ ਜੋੜਦਾ ਹੈਗਾ, ਉਹਦੇ ਤੇ ਸਾਡਾ ਪੱਕਾ ਮੋਰਚਾ ਦੇਸ਼ ਦੀਆਂ ਨੈਸ਼ਨਲ ਮੰਗਾਂ ਵਾਸਤੇ ਜਿਹੜਾ ਉਹ ਇਕੱਤਰਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ।
ਤਾਂ ਇਸ ਗੱਲ ਦਾ ਸਾਫ਼ ਪਤਾ ਲੱਗ ਗਿਆ ਕਿ ਭਾਰਤ ਦੀ ਹਕੂਮਤ ਇਹ ਸਾਡੇ ਲੋਕਾਂ ਦੇ ਨਾਲ ਕਿਸ ਤਰ੍ਹਾਂ ਵਿਤਕਰਾ ਕਰਦੀ ਹੈ, ਕਿਸ ਤਰ੍ਹਾਂ ਨਫ਼ਰਤ ਪਾਲੀ ਬੈਠੀ ਹੈ, ਇਹ ਉਹਨਾਂ ਦੀ ਖਾਤਰ ਨਫ਼ਰਤ ਪਾਲੀ ਬੈਠੀ ਹੈ ਜਿਹੜੇ ਮੁੱਠੀ ਭਰ ਘਰਾਣੇ, ਕਾਰਪੋਰੇਟ ਘਰਾਣੇ, ਜਿਨ੍ਹਾਂ ਦੇ ਵਿੱਚ ਵਾਲਮਾਰਟ ਵਰਗੀਆਂ ਕੰਪਨੀਆਂ, ਇੱਥੇ ਅਡਾਨੀ, ਅੰਬਾਨੀ, ਜਿੰਦਲ, ਬਿਰਲੇ, ਉਹ ਅਮੀਰ ਲੋਕ ਜਿਨ੍ਹਾਂ ਦੇ ਹਿੱਤ ਪਾਲਣੇ ਸੀ ਇਸ ਦੇਸ਼ ਦੀ ਸਰਕਾਰ ਨੇ, ਉਹਨਾਂ ਨਾਲ ਯਾਰੀਆਂ ਪੁਗਾਉਣ ਖਾਤਰ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਇਹ ਅਤਿਆਚਾਰ ਕੀਤਾ, ਕਿਉਂਕਿ ਆ ਇਲੈਕਸ਼ਨਾਂ ਦੇ ਵਿੱਚ।
ਔਰ ਜਿਹੜਾ ਅਸੀਂ ਦੋਵਾਂ ਫੋਰਮਾਂ ਵੱਲੋਂ ਐਲਾਨ ਕੀਤਾ ਵਾ ਵੀ ਜਦੋਂ ਮੋਰਚੇ ਦੇ ਸੌ ਦਿਨ ਪੂਰੇ ਹੋਣੇ ਨੇ, ਔਰ ਉਦੋਂ ਇਹਨਾਂ ਸਾਰੇ ਬਾਰਡਰਾਂ ਤੇ ਜਿੱਥੇ ਮੋਰਚਾ ਲੱਗਾ, ਖਨੌਰੀ ਆ, ਸ਼ੰਭੂ ਆ, ਡੱਬਵਾਲੀ ਆ ਜਾਂ ਹੋਰ ਥਾਵਾਂ ਤੇ ਆ, ਉੱਥੇ ਲੱਖਾਂ ਦੇ ਇਕੱਠ ਕਰਾਂਗੇ। ਤੋਂ ਅੱਜ ਤੋਂ ਸਾਰੇ ਪੰਜਾਬ, ਹਰਿਆਣਾ, ਹਿਮਾਚਲ, ਯੂਪੀ, ਰਾਜਸਥਾਨ, ਸਾਰਿਆਂ ਨੂੰ ਸੱਦਾ ਦੇ ਰਹੇ ਕਿਸਾਨਾਂ ਮਜ਼ਦੂਰਾਂ ਨੂੰ, ਤਿਆਰੀਆਂ ਵਿੱਢ ਦਿਓ ਔਰ ਮੋਦੀ ਸਰਕਾਰ ਦੀਆਂ ਇਹ ਜੜ੍ਹਾਂ ਪੁੱਟਣ ਵਾਲਾ ਵੱਡਾ ਇਕੱਠ ਕਰਕੇ ਵਿਖਾਲਾਂਗੇ। ਜਿਨ੍ਹਾਂ ਨੂੰ ਕੋਈ ਸ਼ੰਕਾ ਹੋਊਗੀ ਅੰਦੋਲਨ ਤੇ।